ਨੀ ਦੇ ਕਰਕੇ ਸਾ ਮੇਰਾ ਨਾਮ ਹੈ ਡਿਸਟ੍ਰਿਕਟ ਕੁਕਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ ਮੈਂ ਤਾਂ ਐਸਐਸਪੀ ਨਾਨਕ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟਾ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜੀ ਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੁਕਵਾੜਾ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟਾ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਰ ਵੀ ਚੱਕ ਜੇ ਮੇਰੇ ਮੂੰਹ ਤੇ ਠੁੱਕ ਦਿਓ ਬਸ ਕਿਤਰਾ ਦੇਖਦੇ ਕਿਉਂਕਿ ਪੂਰੀ ਇਨਕੁਆਇਰੀ ਹੋਈ ਹੈ ਫਿਰ ਉਸ ਤੋਂ ਬਾਅਦ ਐਫਆਈਆਰ ਵੀ ਲੌਂਚ ਹੋ ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ 100 ਆਰਡਰ ਦੀ ਗੱਲ ਕਰਦੇ ਹੋਗਾ ਜਾਈ ਜਾਏਗਾ ਅਸੇਨੀਅਰ ਅਧਿਕਾਰੀ ਦੀ ਜਾਂਚ ਹੋ ਜਾਈਏ ਉਸ ਤੋਂ ਬਾਅਦ ਵਾਈ ਨੇ ਮੈਪੀਆ ਦਰਜ ਹੋ ਗਈ ਹੈ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈਡ ਕਨਸਟੇਬਲ ਨੇ ਮੈਂ ਕਿਸੇ ਕੇਸ 'ਚ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਨੇ ਇਤਈ ਕੇਸਾਂ 'ਚ ਵੀ ਹੋਣਾ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ 'ਚ ਇਨਵੋਲਵ ਕਰ ਗਏ ਉਦੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਬਾਪ ਸਾਨੂੰ ਇਸ ਗੱਲ 'ਚ ਲਿਝਾ ਲੈਂਦੇ ਨੇ ਵੀ ਅਸੀਂ ਨਹੀਂ ਤਾਂ ਤੁਹਾਡੇ 'ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਉਹਨਾਂ ਦੇ ਖਿਲਾਫ ਕਰ ਦੋਗੇ ਹਾਂ ਵੀ ਉਹ ਵੀ ਲਾਅਰਡ 'ਤੇ ਚੱਲਦੀ ਹੈ ਹਾਂਜੀ ਹਾਂ ਉਹ ਵੀ ਲਾਅਰਡ ਬਿਲਕੁਲ ਹੀ ਬਿਲ ਜਾਇ ਕਿ ਇਹ ਫੇਸ ਨੂੰ ਜਿਹੜਾ ਹੈਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਝ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਪੋਰਟਮੈਂਟ ਕੀਤੀ ਜਾਵੇਗੀ ਨੀਤ ਗਾਗਰ ਸਾਕ ਮੇਰਾ ਨਾਮ ਹੈ ਡਿਸਟ੍ਰਿਕਟ ਕੋਕਵਾੜਾ ਦੇ ਵਿੱਚ ਪੋਸਟਡ ਹਾਂ ਇਸ ਟਾਈਮ ਮੈਂ ਤਾਂ ਐਸਐਸਪੀ ਨਾਲ ਸਿੰਘ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਇਹ ਇੱਕ ਛੋਟਾ ਜਿਹਾ ਅਨਕਾਉਂਟੈਕਟ ਪਤਾ ਨਹੀਂ ਸੱਚਾ ਹੈ ਜਾਂ ਝੂਠਾ ਜਿਹਨੂੰ ਕੀਤਾ ਤੇ ਹਵਾ ਚ ਆ ਗਏ ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਨਾ ਡਿਸਟ੍ਰਿਕਟ ਕੋਕਵਾੜਾ ਮੇਰੇ ਨਾਲ ਭੇਜੋ ਇਹਨਾਂ ਨੂੰ ਸਹੀ ਅਨਕਾਉਂਟੈਕਟ ਹੁੰਦਾ ਕੀ ਹੈ ਉਹ ਦਿਖਾ ਦਾਂਗੇ ਅਸੀਂ ਮੈਂ ਦਾਅ ਵੀ ਜੇ ਇਹਨਾਂ ਦੀ ਪੰਜਾਬ ਪੁਲਿਸ ਸਿਕ ਵੀ ਚੱਕ ਜੇ ਮੇਰੇ ਮੂੰਹ ਤੇ ਠੁੱਕ ਦਿਓ ਬਸ ਕਿੰਨਾ ਦੇਖਦੇ ਕਿ ਪੂਰੀ ਇਨਕੁਆਇਰੀ ਹੋ ਗਿਆ ਫਿਰ ਉਸ ਤੋਂ ਬਾਅਦ ਐਫ ਆਈ ਆਰ ਵੀ ਲੌਂਚ ਹੋ ਗਈ ਹੈਗੀ ਸਰ ਮੈਂ ਨਹੀਂ ਮੰਨਦਾ ਵੀ ਇਹ ਕੁਝ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ ਮੈਂ ਤਾਂ ਇੱਕੋ ਹੀ ਗੱਲ ਕਹਾਂਗਾ ਵੀ ਸੀਬੀਆਈ ਨੂੰ ਇਹ ਕਾਰਵਾਈ ਦਿੱਤੀ ਜਾਵੇ ਲੌਂਡਰ ਆਰਡਰ ਦੀ ਗੱਲ ਕਰਦੇ ਹੋ ਜਦੋਂ ਜਾਏਗਾ ਅਸਲੀ ਦੀ ਜਾਂਚ ਹੋ ਗਈ ਹੈ ਉਸ ਤੋਂ ਬਾਅਦ ਵਾਈ ਨੇ ਐਫ ਆਈ ਆਰ ਦਰਜ ਹੋ ਗਈ ਹੈਗੀ ਕੁਛ ਨਹੀਂ ਇਹ ਕੁਛ ਨਹੀਂ ਬਿਲਕੁਲ ਇਹ ਪੰਜਾਬ ਪੁਲਿਸ ਸਾਨੂੰ ਬਹੁਤ ਜ਼ਿਆਦਾ ਤੰਗ ਕਰਦੀ ਹੈ ਮੇਰੇ ਖੁਦ ਨਾਲ ਜੁਲਾਈ 2022 ਦੇ ਵਿੱਚ ਸਮਾਣੇ ਸਾਡੇ ਨਾਲ ਸਮਾਣੇ ਸਿਟੀ ਚ ਸੋਮ ਪ੍ਰਕਾਸ਼ ਹੈੱਡ ਕਨਸਟੇਬਲ ਨੇ ਮੈਂ ਕਿਸੇ ਕੇਸ ਚ ਉਹਨਾਂ ਕੋਲ ਚਲਾ ਗਿਆ ਮੈਨੂੰ ਖੁਦ ਉਹਨਾਂ ਨੇ ਕਿਹਾ ਕਹਿੰਦੇ ਵੀ ਫਾਇਦਾ ਕੋਈ ਨਹੀਂ ਨਿਕਲ ਜਾ ਤੂੰ ਅਸੀਂ ਪਤਾ ਨਹੀਂ ਕਿੰਨੇ ਕੁ ਫੌਜੀ ਲਵੇਟਦੇ ਇਤਾਂ ਹੀ ਕੇਸਾਂ ਚਾ ਵੀ ਹੋਰ ਉਹਨਾਂ ਹੋਵੇ ਅਸੀਂ ਤੈਨੂੰ ਵੀ ਇਸੇ ਕੇਸ ਇਨਵੋਲਵ ਕਰ ਦਈਏ ਉਸ ਤੋਂ ਬਾਅਦ ਵੀ ਜਦੋਂ ਵੀ ਆਈਦਾ ਮਤਲਬ ਇੱਕੋ ਹੀ ਉਹਨਾਂ ਦੇ ਅਜੇ ਵੀ ਉਹ ਕੇਸ ਪੈਂਡਿੰਗ ਰੱਖਿਆ ਹੈ ਉਹਨਾਂ ਨੇ ਜਾਣ ਕੇ ਤੇ ਕਹਿੰਦਾ ਆਪ ਸਾਨੂੰ ਇਸ ਗੱਲ ਚ ਲਝਾ ਲੈਂਦੇ ਨੇ ਇਸ ਜੀ ਨਹੀਂ ਤਾਂ ਤੁਹਾਡੇ ਤੇ ਕੇਸ ਪਾ ਦਾਂਗੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਪੁਲਿਸ ਇਹ ਕੁਛ ਇੱਕ ਕਾਰਵਾਈ ਇਹਨਾਂ ਦੇ ਖਿਲਾਫ ਕਰੂਗੀ ਆ ਵੀ ਉਹ ਵੀ ਲਾਅਨ ਆਰਡਰ ਤੇ ਚੱਲਦੀ ਆ ਹਾਂਜੀ ਆ ਉਹ ਵੀ ਲਾਅਨ ਆਰਡਰ ਦੀ ਬਿਲਕੁਲ ਹੀ ਬਿਲਕੁਲ ਲੱਗਦਾ ਹੈ ਕਿ ਇਸ ਤਰ੍ਹਾਂ ਜੁੜਾਏਗਾ ਮੈਨੂੰ ਕੋਈ ਉਮੀਦ ਨਹੀਂ ਜੀ ਪੰਜਾਬ ਪੁਲਿਸ ਤੋਂ ਮੈਂ ਨਹੀਂ ਕਹਿੰਦਾ ਵੀ ਇਹ ਕੁਛ ਐਕਸ਼ਨ ਲੈਣਗੇ ਇਹਨਾਂ ਦੇ ਖਿਲਾਫ ਸੀਬੀਆਈ ਨੂੰ ਰਿਕਮੈਂਡ ਕੀਤੀ ਹੈ ਜੀ